ਜਿੱਥੇ ਕਿ ਅੱਜ ਸਰਕਾਰ ਜਿਹੜੀ ਆ ਉਹ ਗਣਤੰਤਰ ਦਿਵਸ ਮਨਾ ਰਹੀ ਆ, ਉੱਥੇ ਹੀ ਦੂਜੇ ਪਾਸੇ ਕਿਸਾਨਾਂ ਵੱਲੋਂ ਇਹ ਰੋਸ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਪ੍ਰਧਾਨ ਜੀ, ਕੀ ਅੱਜ ਇੱਕ ਪਾਸੇ ਤੇ ਸਾਡੇ ਸੰਵਿਧਾਨ ਲਾਗੂ ਹੋ ਰਹੇ ਨੇ, ਦੂਜੇ ਪਾਸੇ ਜਿਹੜਾ ਆ ਕਿਸਾਨਾਂ ਵੱਲੋਂ ਇਹਨਾਂ ਵਿਰੋਧ ਕੀਤਾ ਜਾ ਰਿਹਾ?
26 ਜਨਵਰੀ 1950 ਨੂੰ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਉਹ ਲਾਗੂ ਹੋਇਆ ਸੀਗਾ ਔਰ 2020 ਵਾਲਾ ਕਿਸਾਨ ਅੰਦੋਲਨ ਜਿਹੜਾ, ਉਹਦੇ 'ਚ 26 ਜਨਵਰੀ 2021 ਨੂੰ ਜਿਹੜੀ ਦਿੱਲੀ 'ਚ ਸਰਕਾਰ ਪਰੇਡ ਕਿਸਾਨਾਂ ਦੀ ਟਰੈਕਟਰ ਪਰੇਡ ਕਰਨ ਦਾ ਜਿਹੜਾ ਫੈਸਲਾ ਜਿਹੜਾ ਹੋਇਆ ਸੀਗਾ, ਉਹ ਅੰਦੋਲਨ ਜੇਤੂ ਹੋਇਆ ਔਰ 26 ਜਨਵਰੀ 2021 ਦੀ ਪਰੇਡ ਜਿਹੜੀ ਉਹ ਵੀ ਇਤਿਹਾਸਕ ਹੋਈ ਔਰ ਉਹਦੀ ਮਤਲਬ ਉਸ ਇਤਿਹਾਸਕ ਦਿਨ ਦੀ ਯਾਦ 'ਚ ਭਾਵੇਂ ਉਸ ਦਿਨ ਅੰਦੋਲਨ ਨੂੰ ਇੱਕ ਵੱਡਾ ਧੱਕਾ ਵੀ ਲੱਗਣ ਦੀਆਂ ਸੰਭਾਵਨਾਵਾਂ ਬਣੀਆਂ, ਪਰ ਫਿਰ ਅੰਦੋਲਨ ਪੈਰਾਂ ਸਿਰ ਖੜਾ ਹੋਇਆ। ਉਹ ਹਰ ਸਾਲ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਉੱਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਜਿਹੜਾ ਆ ਉਹ ਟਰੈਕਟਰ ਪਰੇਡ ਜਿਹੜੀ ਆ ਉਹ ਕੀਤੀ ਜਾਂਦੀ ਆ। ਔਰ ਨਾਲ ਦੀ ਨਾਲ ਹੀ ਜਿਹੜੀਆਂ ਸਰਕਾਰ ਕਿਸਾਨ ਵਿਰੋਧੀ, ਲੋਕ ਵਿਰੋਧੀ ਨੀਤੀਆਂ ਲੈ ਕੇ ਆਉਂਦੀਆਂ, ਉਹਨਾਂ ਨੀਤੀਆਂ ਦੇ ਨਾਲ ਜੋੜ ਕੇ ਇਹ ਸਾਰੇ ਦੇਸ਼ 'ਚ ਟਰੈਕਟਰ ਪਰੇਡ ਜਿਹੜੀ ਆ ਉਹ ਹੋਣੀ ਆ। ਉਹ ਸਾਰੇ ਦੇਸ਼ ਦੇ ਕਿਸਾਨ ਅੱਜ ਟਰੈਕਟਰ ਲੈ ਕੇ ਸੜਕਾਂ ਤੇ ਆਉਣਗੇ, ਕਿਉਂਕਿ ਇਸ ਵਾਰ ਦੀ ਟਰੈਕਟਰ ਪਰੇਡ ਜਿਹੜੀ ਆ ਉਹ ਦੋ ਬਿੱਲ ਜਿਹੜੇ ਕਿਸਾਨ ਵਿਰੋਧੀ ਜਾਂ ਆਮ ਲੋਕਾਂ ਵਿਰੋਧੀ ਜਿਹੜਾ ਸਰਕਾਰ ਬਿਜਲੀ ਬਿੱਲ 2025 ਬਜਟ ਸੈਸ਼ਨ 'ਚ ਲੈ ਕੇ ਆ ਰਹੀ ਆ ਔਰ ਬੀਜ ਬਿੱਲ 2025 ਬਜਟ ਸੈਸ਼ਨ 'ਚ ਲੈ ਕੇ ਆ ਰਹੀ ਆ ਔਰ ਪਿਛਲੇ ਬਜਟ ਸੈਸ਼ਨ 'ਚ ਮਨਰੇਗਾ ਜਿਹੜੀ ਆ ਉਹਨੂੰ ਸਰਕਾਰ ਨੇ ਰੱਦ ਕਰਕੇ ਨਵੀਂ ਜੀ ਰਾਮ ਜੀ ਪਾਲਿਸੀ ਬਣਾਈ ਆ, ਜਿਹੜੀ ਕਿ ਮਤਲਬ ਮਨਰੇਗਾ ਦਾ ਭੋਗ ਪਾਉਣ ਵਾਲੀ ਹੈ। ਮਜ਼ਦੂਰਾਂ ਦੇ ਚਾਰ ਕੋਡ ਲਾਗੂ ਕਰ ਦਿੱਤੇ ਗਏ ਆ ਔਰ 29 ਕਾਨੂੰਨ ਉਹਨਾਂ ਦੇ ਸੀਗੇ ਜਿਹੜੇ ਉਹਨਾਂ ਅੰਗਰੇਜ਼ਾਂ ਵਿਰੁੱਧ ਲੜ ਕੇ ਲੋਕਾਂ ਨੇ ਹਾਸਲ ਕੀਤੇ ਸੀ, ਉਹ ਇਸ ਸਰਕਾਰ ਨੇ ਜਿਹੜੇ ਆ ਰੱਦ ਕਰਕੇ ਉਹਨਾਂ ਨੂੰ ਕਾਰਪੋਰੇਟ ਪੱਖੀ ਤੇ ਮਜ਼ਦੂਰ ਵਿਰੋਧੀ ਕਾਨੂੰਨ ਜਿਹੜੇ ਨੇ ਉਹ ਬਣਾ ਦਿੱਤੇ। ਸੋ ਦੂਸਰੇ ਪਾਸੇ ਕਿਸਾਨੀ ਨੂੰ ਉਜਾੜਨ ਲਈ ਜਿੱਥੇ ਬੀਜ ਬਿੱਲ ਲਿਆਂਦਾ ਜਾ ਰਿਹਾ, ਉੱਥੇ ਮੁਕਤ ਵਪਾਰ ਸੰਧੀ ਜਿਹੜੀ ਐਗਰੀਕਲਚਰ ਦੀ ਵੀ ਕੀਤੀ ਜਾ ਰਹੀ ਹੈ ਅਮਰੀਕਾ ਨਾਲ ਔਰ ਯੂਰਪੀਅਨ ਦੇਸ਼ਾਂ ਨਾਲ, ਦੇਸ਼ ਦੀ ਟੈਕਸਟਾਈਲ ਦੇ ਸੰਬੰਧ 'ਚ ਕੀਤੀ ਜਾ ਰਹੀ ਹੈ। ਔਰ ਇਹ ਤਮਾਮ ਜਿਹੜੀਆਂ ਲੋਕ ਵਿਰੋਧੀ ਪਾਲਿਸੀਆਂ, ਇਸ ਵਾਰ ਦਾ ਜਿਹੜਾ ਇਹ ਟਰੈਕਟਰ ਪਰੇਡ ਆ 26 ਜਨਵਰੀ ਦੀ ਗਣਤੰਤਰ ਦਿਵਸ ਦੀ, ਇਹ ਉਸ ਆਉਣ ਵਾਲੇ ਅੰਦੋਲਨ ਦੀ ਤਿਆਰੀ ਜਿਹੜੀ ਹੈ ਉਹਦੇ ਵਜੋਂ ਕੀਤੀ ਜਾ ਰਹੀ ਆ। ਔਰ ਸਰਕਾਰ ਨੂੰ ਅਸੀਂ, ਕੇਂਦਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਦੇਸ਼ ਦਾ ਕਿਸਾਨ ਜਿਹੜਾ ਉਹ ਨਾ ਬਿਜਲੀ ਬਿੱਲ 2025 ਨੂੰ ਮਨਜ਼ੂਰ ਕਰਦਾ ਹੈ, ਨਾ ਬੀਜ ਬਿੱਲ 2025 ਨੂੰ ਮਨਜ਼ੂਰ ਕਰਦਾ ਹੈ। ਮਨਰੇਗਾ ਜਿਹੜੀ ਆ ਉਹਨੂੰ ਬਹਾਲ ਕੀਤਾ ਜਾਵੇ ਔਰ ਜਿਹੜੇ ਅਮਰੀਕਾ ਨਾਲ ਤੇ ਹੋਰ ਦੇਸ਼ਾਂ ਨਾਲ ਮੁਕਤ ਵਪਾਰ ਸੰਧੀਆਂ ਦੇਸ਼ ਵਿਰੋਧੀ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਰੱਦ ਕੀਤਾ ਜਾਵੇ।
ਚਾਰ ਕੋਡ ਰੱਦ ਕੀਤੇ ਜਾਣ, ਮਜ਼ਦੂਰਾਂ ਦੇ ਸਾਰੇ ਉਹ ਪਹਿਲੇ ਕਾਨੂੰਨ ਜਿਹੜੇ ਆ ਉਹ ਬਹਾਲ ਕੀਤੇ ਜਾਣ, ਨਹੀਂ ਤੇ ਇੱਕ ਵੱਡਾ ਅੰਦੋਲਨ ਜਿਹੜਾ ਉਹ 2020 ਵਰਗਾ ਇੱਕ ਵੱਡਾ ਅੰਦੋਲਨ ਦੇਸ਼ ਭਰ ਦੇ ਵਿੱਚ ਜਿਹੜਾ ਉਹ ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਔਰ ਸਭ ਵਰਗ ਜਿਹੜੇ ਰਲ ਕੇ ਜਿਹੜਾ ਉਹ ਕਰਨਗੇ।
ਪ੍ਰਧਾਨ ਜੀ, ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿੱਦਾਂ ਵੇਖਣੇ, ਭਾਵੇਂ ਕੋਈ ਕਿਸਾਨ ਆਗੂ ਹੋਵੇ ਚਾਹੇ ਕੋਈ ਪੱਤਰਕਾਰ ਹੋਵੇ, ਬੜਾ ਸਖਤ ਰਵੱਈਆ ਚੱਲ ਰਿਹਾ।
ਦੇਖੋ, ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਆ, ਇਹਦੇ ਬਾਰੇ ਅਸੀਂ ਪਹਿਲਾਂ ਤੋਂ ਬੜਾ ਸਪਸ਼ਟ ਆ ਕਿ ਇਹ ਆਰਐਸਐਸ ਦੀ ਬੀ ਟੀਮ ਆ। ਏ ਟੀਮ ਭਾਜਪਾ ਹੈ ਤੇ ਬੀ ਟੀਮ ਆਮ ਆਦਮੀ ਪਾਰਟੀ ਆ। ਜੋ ਭਾਜਪਾ ਪੂਰੇ ਦੇਸ਼ 'ਚ ਕਰ ਰਹੀ ਆ, ਜਿਸ ਤਰ੍ਹਾਂ ਉਹ ਪੱਤਰਕਾਰਾਂ ਦਾ ਗੋਦੀ ਮੀਡੀਆ ਬਣਾਇਆ, ਸਾਰੀ ਪੱਤਰਕਾਰੀ ਦਾ, ਬਾਕੀ ਦਾ ਆਜ਼ਾਦ ਪੱਤਰਕਾਰੀ ਦਾ ਉਹਨੇ ਗਲ ਘੁੱਟਿਆ ਹੋਇਆ। ਜਿਸ ਤਰ੍ਹਾਂ ਉਹ ਮਤਲਬ ਲੋਕਾਂ ਦੇ ਪੱਖ 'ਚ ਬੋਲਣ ਵਾਲਿਆਂ ਨੂੰ, ਲਿਖਣ ਵਾਲਿਆਂ ਨੂੰ ਉਹ ਫੜ ਫੜ ਕੇ ਜੇਲ੍ਹਾਂ 'ਚ ਦੇ ਰਹੇ ਨੇ। ਇਹ ਬੀ ਟੀਮ ਪੰਜਾਬ 'ਚ ਉਹ ਕੁਝ ਕਰ ਰਹੀ ਆ। ਇਹ ਪਾਰਟੀ ਇਹ ਲੈ ਕੇ ਆਈ ਵੀ ਸਵਾਲ ਕਰੋ, ਤੇ ਅੱਜ ਜੇ ਸਵਾਲ ਕੀਤੇ ਜਾ ਰਹੇ ਆ ਪੱਤਰਕਾਰਾਂ ਵੱਲੋਂ, ਇਹਨਾਂ ਦੀ ਜੋ ਵੀ 4 ਸਾਲ ਦੀ ਪਰਫਾਰਮੈਂਸ ਆ ਉਹਦੇ ਤੇ, ਤਾਂ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ ਆ, ਉਹਨਾਂ ਦੇ ਚੈਨਲ ਬੰਦ ਕਰਾਏ ਜਾ ਰਹੇ ਆ। ਭਗਵੰਤ ਮਾਨ ਪੰਜਾਬ ਦਾ ਮੋਦੀ ਬਣ ਗਿਆ, ਡਿਕਟੇਟਰ ਬਣ ਗਿਆ। ਔਰ ਜਿਹੜੀ ਉਹ ਜਿਸ ਤਰ੍ਹਾਂ ਮੋਦੀ ਕਾਰਪੋਰੇਟ ਦੀਆਂ ਉਂਗਲਾਂ ਤੇ ਨੱਚਦਾ, ਭਗਵੰਤ ਮਾਨ ਜਿਹੜਾ ਦਿੱਲੀ ਵਾਲੇ ਲਾਲੇ ਜਿਹੜੇ ਉਹਨਾਂ ਦੀਆਂ ਉਂਗਲਾਂ ਤੇ ਨੱਚ ਰਿਹਾ ਤੇ ਦੁਨੀਆ ਦੇ ਕਾਰਪੋਰੇਟਰਾਂ ਦੀਆਂ ਉਂਗਲਾਂ ਤੇ ਨੱਚ ਰਿਹਾ। ਉਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਨੀਤੀਆਂ 'ਚ ਕੋਈ ਰੰਚ ਭਰ ਵੀ ਜਿਹੜਾ ਉਹ ਫਰਕ ਨਹੀਂ।
ਜੋ ਪੰਜਾਬ ਦਾ ਅਸਲ ਮਾਹੌਲ ਬਣ ਚੁੱਕਾ ਵੀ ਗੈਂਗਸਟਰ ਅੱਜ ਤੁਸੀਂ ਵੇਖਿਆ ਵੀ ਨਾਭਾ ਦੇ ਵਿੱਚ ਉਹ ਮਾਰ ਨਾਲ ਹੌਲੀ ਹੌਲੀ ਕਿਤੇ ਨਾ ਕਿਤੇ ਗੈਂਗਵਾਰ ਜਿਹੜੀਆਂ ਉਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ।
ਦੇਖੋ, ਜਿਹੜਾ ਗੈਂਗਵਾਰ ਹੈ, ਇਹਨੂੰ ਸਾਰੀਆਂ ਹੀ ਪਾਰਟੀਆਂ ਨੇ, ਅਕਾਲੀ ਦਲ ਨੇ, ਕਾਂਗਰਸ ਨੇ ਔਰ ਇਸ ਆਮ ਆਦਮੀ ਪਾਰਟੀ ਨੇ ਵੀ 4 ਸਾਲ ਇਸ ਗੈਂਗਵਾਰ ਨੂੰ ਪੂਰਾ ਵਰਤਿਆ, ਪੂਰੀ ਸ਼ਹਿ ਦਿੱਤੀ ਹੈ। ਤੇ ਅੱਜ ਗੈਂਗਵਾਰ ਨਾਲ ਲੜਨ ਦੀਆਂ ਗੱਲਾਂ ਜਿਹੜੀਆਂ ਨੇ, ਉਹ ਪ੍ਰਹਾਰ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ।
ਉਹਨਾਂ ਨੂੰ ਬੜਾ ਵੱਡਾ ਫੈਲਾ ਦਿੱਤਾ ਗਿਆ ਵੀ ਹੁਣ ਇਹਦੇ ਨਾਲ ਲੜਾਈ ਸ਼ੁਰੂ।
ਨਹੀਂ, ਉਹ ਮਤਲਬ ਗੈਂਗਵਾਦ ਦੇਖੋ, ਜਿਹੜੇ ਵੱਡੇ ਗੈਂਗਸਟਰ ਨੇ ਉਹ ਜੇਲ੍ਹਾਂ 'ਚ ਨੇ, ਉਹ ਜੇਲ੍ਹਾਂ 'ਚ ਆਪਰੇਟ ਕਰ ਰਿਹਾ। ਜੇਲ੍ਹਾਂ 'ਚ ਉਹਨਾਂ ਨੂੰ ਕੌਣ ਆਪਰੇਟ ਕਰਾ ਰਿਹਾ? ਕੌਣ ਉਹਨਾਂ ਨੂੰ ਕਮਿਊਨੀਕੇਸ਼ਨ ਦੇ ਸਾਧਨ ਜਿਹੜੇ ਆ, ਮੋਬਾਈਲ ਉਹਨਾਂ ਨੂੰ ਕੌਣ ਦੇ ਰਿਹਾ? ਸਾਰੀਆਂ ਸਰਕਾਰਾਂ ਉਹਨਾਂ ਨਾਲ ਰਲੀਆਂ ਹੋਈਆਂ ਨੇ, ਅਫਸਰਸ਼ਾਹੀ ਉਹਨਾਂ ਨਾਲ ਰਲੀ ਹੋਈ ਆ, ਲੋਕਾਂ ਨੂੰ ਉੱਲੂ ਬਣਾਇਆ ਜਾ ਰਿਹਾ। ਉਹ ਇਸ ਮਾਮਲੇ ਦੇ ਉੱਤੇ ਉਹ ਲੋਕਾਂ ਦੀ ਲਹਿਰ ਹੀ ਇਹਦਾ ਜਿਹੜਾ ਨਿਬੇੜਾ ਕਰ ਸਕਦੀ ਆ। ਸਰਕਾਰਾਂ ਕੋਲੋਂ ਤੁਸੀਂ ਦੇਖੋ, ਅਕਾਲੀ ਦਲ ਨੇ ਇਸ ਵਾਰ ਜਿਹੜੀ ਉਹ ਚੋਣ ਲੜੀ ਆਪਣੀ ਤਰਨਤਾਰਨ ਵਾਲੀ, ਉੱਥੇ ਗੈਂਗਸਟਰ ਦੀ ਮਾਂ ਨੂੰ ਜਿਹੜੀ ਟਿਕਟ ਦਿੱਤੀ ਆ। ਇੱਥੇ ਜਦੋਂ ਡੇਰੇ ਬਾਬੇ ਨਾਨਕ ਵਾਲੀ ਚੋਣ ਹੋਈ ਆ ਤੇ ਸ਼ਰੇਆਮ ਆਮ ਆਦਮੀ ਪਾਰਟੀ ਨੇ ਜਿਹੜਾ ਆ ਉਹ ਗੈਂਗਸਟਰਾਂ ਦੀ ਵਰਤੋਂ ਜਿਹੜੀ ਆ ਉਹ ਚੋਣ ਦੇ ਵਿੱਚ ਵਾਸਤੇ।
ਸੋ ਮਤਲਬ ਸਾਰੀਆਂ ਪਾਰਟੀਆਂ ਗੈਂਗਸਟਰਾਂ ਦੀ ਵਰਤਦੀਆਂ ਨੇ ਔਰ ਇਹਨਾਂ ਨੇ ਗੈਂਗਵਾਰ ਪੈਦਾ ਕੀਤਾ ਔਰ ਇਹ ਗੈਂਗਵਾਰ ਨੂੰ ਜਿਹੜਾ ਅੱਜ ਵੀ ਪ੍ਰਮੋਟ ਕਰ ਰਹੀਆਂ ਨੇ ਲੋਕਾਂ, ਕਿਉਂਕਿ ਲੋਕ ਇਸ ਤੋਂ ਖਫਾ ਨੇ, ਲੋਕ ਦੁਖੀ ਨੇ। ਸੋ ਇਹੋ ਜਿਹੇ ਮਤਲਬ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਹਟ ਗਏ ਨੇ? ਨਸ਼ੇ ਉਸੇ ਤਰ੍ਹਾਂ ਹੀ ਪਿੰਡਾਂ 'ਚ ਵਰਤੀ ਜਾ ਰਹੇ ਨੇ, ਉਸੇ ਤਰ੍ਹਾਂ ਹੀ ਸ਼ਹਿਰਾਂ 'ਚ ਵਰਤੀ ਜਾ ਰਹੇ ਨੇ। ਨਸ਼ਿਆਂ ਨੂੰ ਵਿਕਾਉਣ ਵਾਲੇ ਜਿਹੜੇ ਨੇ, ਸਾਰਾ ਸਿਆਸੀ, ਪੁਲਿਸ ਤੇ ਨਸ਼ੇ ਗੈਂਗਸਟਰਾਂ, ਸਮਗਲਰਾਂ ਦਾ ਗੱਠਜੋੜ ਕੰਮ ਕਰ ਰਿਹਾ। ਇਸੇ ਤਰ੍ਹਾਂ ਜਿਹੜਾ ਗੈਂਗਵਾਰ ਹੈ, ਉਹਦੇ 'ਚ ਵੀ ਇਹੋ ਹੀ ਗੱਠਜੋੜ ਕੰਮ ਕਰ ਰਿਹਾ। ਸੋ ਮਤਲਬ ਇਹਨਾਂ ਸਰਕਾਰਾਂ 'ਚ ਰੰਚ ਭਰ ਵੀ ਜਿਹੜਾ ਉਹ ਫਰਕ ਨਹੀਂ। ਆਮ ਆਦਮੀ ਪਾਰਟੀ ਖਾਸ ਕਰਕੇ ਇੰਨੇ ਲੋਕਾਂ ਨੂੰ ਸਬਜ਼ ਬਾਗ ਵਿਖਾ ਕੇ ਆਈ ਸੀ ਕਿ ਅਫਸਰ ਲੋਕਾਂ ਦੇ ਘਰ ਜਾਣਗੇ ਕੰਮ ਕਰਨ ਲਈ, ਰਿਸ਼ਵਤਖੋਰੀ ਬੰਦ ਹੋਊਗੀ, ਇਹ ਤਮਾਮ ਗੱਲਾਂ ਔਰ ਮਤਲਬ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਲੋਕਾਂ ਨੂੰ ਕੋਈ ਧਰਨੇ ਲਾਉਣ ਦੀ ਲੋੜ ਨਹੀਂ ਪਊਗੀ। ਅੱਜ ਡੰਡਾ ਵਰ੍ਹਾਇਆ ਜਾ ਰਿਹਾ, ਅੱਜ ਬੋਲਣ ਤੇ ਪਾਬੰਦੀ, ਅੱਜ ਜ਼ੁਬਾਨ ਬੰਦੀ ਕੀਤੀ ਜਾ ਰਹੀ ਆ। ਕਿਸਾਨਾਂ ਨੂੰ 3 ਮਾਰਚ 2025 ਨੂੰ ਕਿਸਾਨਾਂ ਦੀ ਮੀਟਿੰਗ 'ਚ ਇੱਕ ਮਤਲਬ ਬੇਇੱਜ਼ਤੀਪੂਰਨ ਢੰਗ ਦੇ ਨਾਲ ਮੁੱਖ ਮੰਤਰੀ ਉੱਠ ਕੇ ਚਲਾ ਗਿਆ ਔਰ 5 ਮਾਰਚ ਨੂੰ ਕਿਸਾਨਾਂ ਨੂੰ ਫੜ ਫੜ ਕੇ ਜਿਹੜਾ ਉਹਦੇ ਤੋਂ ਪਹਿਲਾਂ ਜੇਲ੍ਹਾਂ 'ਚ ਦਿੱਤਾ। ਸੋ ਮਤਲਬ ਇਹ ਸਰਕਾਰ ਜਿਹੜੀ ਆ, ਇਹਦੀ ਕਰਨੀ ਕਥਨੀ 'ਚ ਪਹਿਲੀਆਂ ਸਰਕਾਰਾਂ ਵਾਂਗੂ ਉਸੇ ਤਰ੍ਹਾਂ ਹੀ ਫਰਕ ਹੈ। ਸੋ ਇਹ ਉਹਦੇ ਨਾਲੋਂ ਵੀ ਇਹਨਾਂ ਨੇ ਪੰਜਾਬ ਦੇ ਉੱਤੇ ਕਰਜ਼ਾ ਵੱਧ ਚੜ੍ਹਾਤਾ ਹੈ। ਪੰਜਾਬ 'ਚ ਲਾਅ ਐਂਡ ਆਰਡਰ ਦੀ ਸਮੱਸਿਆ ਹੈ, ਪੰਜਾਬ 'ਚ ਨਸ਼ਿਆਂ ਦਾ ਪ੍ਰਕੋਪ ਆ, ਪੰਜਾਬ 'ਚ ਗੈਂਗਸਟਰਾਂ ਦਾ ਪ੍ਰਕੋਪ ਆ। ਇਸ ਪਾਰਟੀ ਨੇ ਪੰਜਾਬ ਲਈ ਕੁਝ ਵੀ ਦੂਜੀਆਂ ਪਾਰਟੀਆਂ ਨਾਲੋਂ ਵੱਖਰਾ ਨਹੀਂ ਕੀਤਾ। ਸੋ ਇਸ ਕਰਕੇ ਲੋਕਾਂ ਨੂੰ ਆਪਣਾ ਇੱਕ ਹਕੀਕੀ ਬਦਲ ਜਿਹੜਾ ਉਹ ਤਿਆਰ ਕਰਨਾ ਚਾਹੀਦਾ। ਉਹ ਆਹ ਬਦਲ ਆ ਜਿਹੜਾ ਸੰਘਰਸ਼ਾਂ ਦਾ ਬਦਲ ਆ। ਸੰਘਰਸ਼ਾਂ ਦੇ ਮੈਦਾਨ 'ਚ ਲੋਕਾਂ ਨੂੰ ਆਉਣਾ ਚਾਹੀਦਾ ਤੇ ਸੰਘਰਸ਼ ਕਰਨੇ ਚਾਹੀਦੇ ਆਪਣੇ ਹੱਕਾਂ ਹਿੱਤਾਂ ਲਈ, ਇਹਨਾਂ ਸਰਕਾਰਾਂ ਦਾ ਦਿਮਾਗ ਥਾਂ ਸਿਰ ਲਿਆਉਣ ਲਈ ਸੰਘਰਸ਼ੀ ਜਿਹੜੇ ਆ ਉਹ ਇਹਨੂੰ ਸਾਰੇ ਕੁਝ ਨੂੰ ਠੀਕ ਕਰ।
ਧੰਨਵਾਦ। ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਕੀ ਲੱਗਦਾ ਕਿ ਇਹਨਾਂ ਸਰਕਾਰਾਂ ਦੇ ਫਰਕ ਹੋਊਗਾ?
ਉਹ ਪਤਾਸੇ ਜੱਟ ਨੇ ਬੁੱਲ੍ਹਾਂ ਉੱਤੇ ਭੁੱਕੀ ਲਾ ਲਿਆ ਗੱਭਰੂ ਦੀ ਫਿਰੇ ਮਸਕੇ। ਜਨਵਰੀ ਨੂੰ 1920 ਜਿਹੜੀ ਕੀਤਾ ਸੀ, ਜਿਹੜਾ ਫੇਲ ਹੋਇਆ ਲਾਲ ਕਿਲੇ ਦੇ ਵਿੱਚ ਜਥੇਬੰਦੀਆਂ ਨੇ ਰਲ ਕੇ ਕੀਤਾ, ਉਹਦੇ ਰਿਕਾਰਡਿੰਗ ਬਾਕੀ ਸਟੇਟਾਂ ਦੇ ਦੇਸ਼ਾਂ ਦੇ ਵਿੱਚ ਜੋ ਹੋਇਆ, ਉਹਦੇ ਸੀਲ ਹੋ ਗਿਆ ਪੂਰਾ, ਮਤਲਬ ਦੇਸ਼ ਸੀਲ ਕਰਕੇ ਉਹਨਾਂ ਨੇ ਜਿਹੜਾ ਆਪਣੀਆਂ ਮੰਗਾਂ ਮਨਾ ਲਈਆਂ ਨੇ। ਇਸ ਤਰ੍ਹਾਂ ਅਸੀਂ ਇਹ ਰੋਸ ਕਰ ਰਹੇ ਹਾਂ, ਜਿਹੜਾ ਇਹ ਤਿੰਨ ਬਿੱਲ ਲੈ ਕੇ ਆਇਆ ਮੋਦੀ ਕਿ ਫਸਲੀ ਜਿਹੜਾ ਬੀਜ ਸੋਧ ਬਿੱਲ ਹੈ ਔਰ ਦੂਜਾ ਜਿਹੜਾ ਲੇਬਰ ਕੋਡ ਦਾ ਕੇਸ ਹੈ, ਤੀਜਾ ਬਿਜਲੀ ਐਕਟ 2025, ਇਹ ਜਿਹੜੇ ਕਰਜ਼ਾ ਮਾਫੀ, ਇਹ ਮੰਗਾਂ ਨੂੰ ਲੈ ਕੇ ਅਸੀਂ ਅੱਜ ਪੂਰਾ ਭਾਰਤ ਦੇ ਪੂਰੇ ਦੇਸ਼ਾਂ ਦੇ ਵਿੱਚ ਤਹਿਸੀਲ ਹੈੱਡਕੁਆਟਰਾਂ ਤੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਜਿਹੜੇ ਆ ਰੋਡ ਮਾਰਚ ਕਰਕੇ ਇਹ ਜਿਹੜਾ ਕਰਦੇ ਆ। ਤੇ ਜਦ ਜੇ ਉਹਨੇ ਇਹ ਬਿੱਲ ਪੇਸ਼ ਕੀਤੇ, ਬਿਜਲੀ ਐਕਟ 2025 ਪਾਰਲੀਮੈਂਟ ਪਾਸ ਕਰਨ ਦੀ ਕੋਸ਼ਿਸ਼ ਕੀਤੀ, ਉਸੇ ਦਿਨ ਅਸੀਂ ਰੇਲਾਂ ਜਾਮ ਕਰਾਂਗੇ ਲਗਾਤਾਰ। ਅਸੀਂ ਇਹ ਜਿਹੜੇ ਤਿੰਨ ਬਿੱਲ ਹੈ, ਖੇਤੀ ਬਿੱਲ ਹੈ, ਚਾਹੇ ਉਹ ਮਨਰੇਗਾ ਦਾ ਰੂਪ ਬਦਲ ਕੇ ਹੈ, ਚਾਹੇ ਉਹ ਕਰਜ਼ਾ ਮਾਫੀ ਦਾ ਹੈ, ਚਾਹੇ ਉਹ ਜਿਹੜਾ ਹੈਗਾ ਆਪਣਾ ਲੇਬਰ ਕੋਡ ਦਾ, ਇਹ ਸਾਰੇ ਕਾਨੂੰਨ ਜਦ ਰੱਦ ਨਹੀਂ ਕਰਦਾ, ਵਾਪਸ ਨਹੀਂ ਲੈਂਦੇ, ਉਨੀ ਦੇਰ ਤੱਕ ਸਾਡੀ ਲੜਾਈ
ਕਿਤੇ ਨਾ ਕਿਤੇ ਜਥੇਬੰਦੀਆਂ ਨੂੰ ਵੀ ਇੱਕ ਝੰਡੇ ਥੱਲੇ ਇਕੱਠਾ ਹੋਣ ਦੀ ਲੋੜ ਆ, ਕਿਉਂ ਵੱਖੋ ਵੱਖ ਤੁਰੇ ਫਿਰਦੇ, ਕੋਈ ਵੱਖਰਾ ਰੋਡ ਮਾਰਚ ਕਰ ਰਿਹਾ, ਕੋਈ ਵੱਖਰਾ ਕਰ ਰਿਹਾ। ਜੇ ਸਰਕਾਰ ਨਾਲ ਮੱਥਾ ਲਾਉਣਾ ਤੇ ਕਿਤੇ ਨਾ ਕਿਤੇ ਸਾਰਿਆਂ ਨੂੰ ਇਕੱਠੇ ਹੋਣਾ।
ਇਹ ਸਾਰੇ ਇਕੱਠੇ ਆ ਜੀ, ਬਿਲਕੁਲ। ਤੁਹਾਨੂੰ ਲੱਗਦਾ ਕਿ ਵੱਖਰੇ ਵੱਖਰੇ ਆ, ਇਹ ਸਾਰੇ ਇੱਕ ਕਾਲ ਹੈ ਅੱਜ। ਸਾਰੇ ਉਸ ਕਾਲ ਦੇ ਅਕੋਰਡਿੰਗ ਸਾਰੇ ਇਕੱਠੇ ਹੋਏ ਆ। ਕਿਤੇ ਕੋਈ ਮਾਰਚ ਨਹੀਂ ਕਰਨਾ, ਆਪੋ ਆਪਣੇ ਜਿਹੜੇ ਟਰੈਕਟਰ ਆ ਉਹ ਸੜਕਾਂ ਤੇ ਖਿਲਾਰਨੇ ਆ, ਰਸਤਾ ਨਹੀਂ ਰੋਕਣਾ, ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ। ਇਸ ਕਰਕੇ ਅਸੀਂ ਇਹ ਪੂਰਾ ਰੱਖਿਆ ਹੋਇਆ ਕਿ ਜਿੱਥੇ ਵੀ ਕਿਸੇ ਦਾ ਕੋਈ ਪ੍ਰੋਟੈਸਟ ਬਣਦਾ ਹੈ, ਐਂਗਲ ਬਣਦਾ, ਉਸ ਐਂਗਲ ਦੇ ਉੱਤੇ ਕਿਤੇ ਵੀ ਕੋਈ ਮਾਰਚ ਕਰਦਾ, ਕੋਈ ਏਕਤਾ ਵਾ ਪੂਰੀ, ਪੂਰੀ ਡਿਸਿਪਲਨ ਨਾਲ ਖਲੋਤੇ ਆ। ਕਿਤੇ ਵੀ ਲੈ ਲਓ, ਚਾਹੇ ਉਹ ਅਜਨਾਲੇ ਨਹਿਲ ਮਖਾੜੀ ਖਲੋਤੇ ਆ, ਜਿੱਥੇ ਜਿੱਥੇ ਟਾਰਗੇਟ।
ਕਿੱਧਰ ਨੂੰ ਜਾਊਗਾ ਕਾਫਲਾ ਇਹ?
ਇਹ ਕਾਫਲਾ ਇੱਥੇ ਹੀ ਰਹਿਣਾ, ਭੀੜ 'ਚ ਨਹੀਂ ਜਾਣਾ। ਅਜਨਾਲੇ ਵੜਾਂਗੇ ਤੇ ਲੋਕ ਪਰੇਸ਼ਾਨ ਹੋਣਗੇ। ਇਸ ਕਰਕੇ ਕਿਸੇ ਭੀੜ ਵਾਲੇ ਜਗ੍ਹਾ 'ਚ ਨਹੀਂ ਜਾਣ ਦਾ ਪ੍ਰੋਗਰਾਮ, ਸੜਕਾਂ ਤੇ ਖਲੋ ਕੇ ਮਾਰਚ ਕਰਨ ਦਾ ਪ੍ਰੋਗਰਾਮ ਹੈ ਜਿਹੜਾ ਹੈਗਾ।
ਅੱਛਾ, ਸੜਕਾਂ ਤੇ ਖਲੋ ਕੇ।
ਲੋਕਾਂ ਨੂੰ ਨਾਲ ਲੈਣਾ, ਲੋਕਾਂ ਨੂੰ ਨਾਲ ਲੈਣਾ ਤੇ ਲੋਕਾਂ ਦੀ ਗੱਲ ਨਬਜ਼ ਸਮਝਣੀ ਪਊ। ਲੋਕ ਜਦੋਂ ਜਾਮ ਲੱਗਦਾ ਟਰੈਕਟਰ ਦਾ, ਹੁਣ ਇਹ ਸੈਂਕੜੇ ਟਰੈਕਟਰ ਰੋਡ ਦੇ ਉੱਤੇ ਅੱਜ ਅਜਨਾਲੇ 'ਚ ਖੜ੍ਹੇ ਆ, ਇਸੇ ਤਰ੍ਹਾਂ ਰਾਜਸਥਾਨ ਵੀ ਖੜ੍ਹੇ ਆ, ਇਸੇ ਤਰ੍ਹਾਂ ਅਗਾੜੀ ਮਜੀਠੇ 'ਚ ਖੜ੍ਹੇ ਆ, ਇਸੇ ਤਰ੍ਹਾਂ ਲੋਪੋਕੇ ਜਗਾਵੇਂ ਖੜ੍ਹੇ ਆ, ਅਟਾਰੀ ਅੰਮ੍ਰਿਤਸਰ ਜ਼ਿਲ੍ਹੇ 'ਚ ਘੱਟੋ ਘੱਟ ਸੱਤ ਜਗ੍ਹਾ ਦੇ ਉੱਤੇ, ਅੱਠ ਜਗ੍ਹਾ ਦੇ ਉੱਤੇ, ਬਾਬੇ ਬਕਾਲੇ ਤੱਕ, ਬਿਆਸ ਤੱਕ ਟਰੈਕਟਰ ਜਿਹੜੇ ਆ, ਲੋਕ ਲੈ ਕੇ ਖੜ੍ਹੇ ਆ ਰੋਸ ਵਜੋਂ ਕਿ ਜੇ ਤੂੰ ਇਹ ਬਿੱਲ ਸ਼ੁਰੂ ਕੀਤੇ ਤਿੰਨ ਚਾਰ, ਮਨਰੇਗਾ ਦਾ ਰੂਪ ਬਦਲਿਆ, ਤਾਂ ਉਹ ਇਹ ਲੋਕ ਬਰਦਾਸ਼ਤ ਨਹੀਂ ਕਰਨਗੇ, ਸੜਕਾਂ ਤੇ ਨਿਕਲਣਗੇ। ਵੱਡੀ ਗਿਣਤੀ 'ਚ ਜਿਹੜਾ ਮੋਰਚਾ ਫਿਰ ਦਿੱਲੀ ਵੱਲ ਨੂੰ ਜਾਊ।
ਠੀਕ ਹੈ ਜੀ, ਧੰਨਵਾਦ ਬਹੁਤ। ਕੀ ਕਹਿਣਾ ਚਾਹੋਗੇ ਜੀ?
ਇਹ ਜੀ ਰੋਸ ਮਾਰਚ ਜਿਹੜਾ ਇਹ ਸਾਰੇ ਇੰਡੀਆ 'ਚ ਕੱਢਿਆ ਗਿਆ ਜੀ, ਤੇ ਕਿਸਾਨੀ ਮੰਗਾਂ ਤੇ ਜਿਵੇਂ ਮਨਰੇਗਾ ਸਕੀਮ ਜਿਹੜੀ ਇਹਨਾਂ ਨੇ ਬੰਦ ਕਰਨ ਦੀ ਨਵਾਂ ਨਾਰਾ ਕੀਤੀ ਹੈ। ਤੀਜਾ ਜਿਹੜਾ ਕੋਡ ਚਾਰ ਬਿੱਲ ਜਿਹੜੇ ਉਹ ਮਜ਼ਦੂਰ ਦੇ ਐਂਟੀ ਆ, ਉਹਦੇ ਅਗੇਂਸਟ ਆ। ਇੱਕ ਬੀਜ ਸੋਧ ਬਿੱਲ ਦਾ, ਬੀਜ ਜਿਹੜਾ ਬੀਜ ਬਿੱਲ ਇਹਦੇ ਅਗੇਂਸਟ ਆ, ਸਾਰੇ ਇੰਡੀਆ 'ਚ ਕੱਢਿਆ ਜਾਣਾ ਅੱਜ। ਆਪਾਂ ਇੱਥੋਂ ਐਸ ਅਜਨਾਲੇ ਤੇ ਆਪਣਾ ਸ਼ਾਸ਼ੀਨਾ ਬਲਾਕ ਤੇ ਇੱਧਰ ਆਹ ਏਰੀਆ ਦਾ ਇੱਥੇ ਕੱਢਿਆ ਤੇ ਇਹਨਾਂ ਵੱਖ ਵੱਖ ਥਾਵਾਂ ਤੇ ਕੱਢੇ ਜਾਣੇ।
ਪੰਜਾਬ ਸਰਕਾਰ ਦਾ
ਪੰਜਾਬ ਸਰਕਾਰ ਦਾ ਰਵੱਈਆ ਦੂਜੀਆਂ ਸਰਕਾਰਾਂ ਵਾਂਗੂ ਹੀ ਆ, ਕੋਈ ਇਹਦਾ ਬਹੁਤਾ ਫਰਕ ਨਹੀਂ ਹੈਗਾ। ਬਦਲਾਅ ਕੋਈ ਬਹੁਤਾ ਨਹੀਂ ਜਾਪਦਾ, ਕੋਈ ਇਹ ਗੱਲ ਕਹਿ ਸਕਦੇ ਕਿ ਕੋਈ ਚੰਗੀ ਬੋਲਣੀ ਹੋਵੇ। ਉਹ ਜਿਵੇਂ ਲੋਕਾਂ ਨੂੰ ਆਸ ਸੀ ਵੀ ਬਦਲਾਅ ਹੋਊਗਾ, ਪਰ ਹੋਇਆ ਨਹੀਂਗਾ, ਮਤਲਬ ਲੋਕਾਂ ਦੀ ਆਸਾਂ ਤੇ ਪਾਣੀ ਫਿਰਿਆ, ਬਦਲਾਅ ਨਹੀਂ ਹੋਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਬਹੁਤੀ ਆਸ ਨਹੀਂ ਹੈਗੀ। ਚਲੋ ਆਪਾਂ ਹੁਣ ਆਉਣ ਵਾਲੇ ਸਮੇਂ ਦਾ ਕੋਈ 27 ਦੀ ਇਲੈਕਸ਼ਨ ਬਾਰੇ ਪੂਰਾ ਨਹੀਂ।
ਧੰਨਵਾਦ ਬਹੁਤ ਬਹੁਤ।